ਗੰਡੀ ਗੋਬਿੰਦਗੜ ਪੁਲਿਸ ਵਿਭਾਗ ਲੋ ਆਪਣਾ ਹੀ ਬੱਚਾ ਵੇਚਣ ਵਾਲੀ ਇੱਕ ਵਿਅਕਤੀ ਨੂੰ ਸਾਥੀਆਂ ਦੇ ਸਮੇਤ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ ਐਸਐਸਪੀ ਦਫਤਰ ਫਤਿਹਗੜ੍ਹ ਸਾਹਿਬ ਦੇ ਵਿਖੇ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਸ਼ੁਭਮ ਅਗਰਵਾਲ ਨੇ ਦੱਸਿਆ ਹੈ ਕਿ ਤਲਵਿੰਦਰ ਸਿੰਘ ਜੋ ਕਿ ਪਿਛਲੇ ਦੇ ਵਿੱਚ ਮਜ਼ਦੂਰੀ ਕਰਦਾ ਹੈ ਉਸਨੇ ਘਰ ਦੇ ਹਾਲਾਤ ਖਰਾਬ ਹੋਣ ਦੇ ਕਰਕੇ ਉਹ ਆਪਣਾ ਨਵਜੰਮਿਆ ਬੱਚਾ ਕੁਝ ਪੈਸਿਆਂ ਦੇ ਖਾਤਰ ਇਸ ਵੇਚ ਦਿੱਤਾ ਪਰੰਤੂ ਉਸਦੇ ਨਾਲ ਖਰੀਦਦਾਰਾਂ ਦੇ ਵੱਲੋਂ ਠੱਗੀ ਮਾਰ ਲਈ ਗਈ ਅਤੇ ਨਕਲੀ ਨੋਟ ਦੇ ਕੇ ਉਸ ਪਾਸੋਂ ਉਸ ਦਾ ਨਵਜੰਮਿਆ ਬੱਚਾ ਚੜਾ ਖਰੀਦਿਆ ਗਿਆ ਅਗਰਵਾਲ ਨੇ ਦੱਸਿਆ ਕਿ ਇਹਨਾਂ ਖਰੀਦਦਾਰਾਂ ਦੇ ਤਾਂ ਤੀਸਰੇ ਥਾਦੇ ਜਾ ਕੇ 4 ਤੋਂ 5 ਲੱਖ ਰੁਪਏ ਦੇ ਵਿੱਚ ਵੇਚ ਦਿੱਤਾ ਗਿਆ ਸੀ ਉਹਨਾਂ ਇਹ ਵੀ ਦੱਸਿਆ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਦਾਈ ਅਤੇ ਇੱਕ ਦਾਈ ਅਤੇ ਕਾਸ਼ਾ ਵਰਕਰ ਸਮੇਤ ਕੁੱਲ 8 ਵਿਅਕਤੀਆਂ ਨੇ ਮਾਮਲਾ ਦਰਜ ਕਰਕੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਇਹ ਜੀ ਸਾਨੂੰ 27 ਤਰੀਕ ਨੂੰ ਵੀ ਕਿਤਨਾ ਮਿਲੀ ਸੀ ਕਿ ਦੀਪ ਹਸਪੀਟਲ ਜਿਹੜਾ ਸਾਡਾ ਮੰਡੀ ਰੋਗਨਗਰ ਦੇ ਵਿੱਚ ਹੈ ਉੱਚ 23 ਤਰੀਕ ਨੂੰ ਇੱਕ ਬੱਚੇ ਦਾ ਜਨਮ ਹੋਇਆ ਸੀ ਤੇ ਫਿਰ ਉਸ ਬੱਚੇ ਨੂੰ ਇੱਕ ਮਿਡਲ ਮੈਨ ਦੇ ਨੈਕਸਸ ਦੇ ਰਾਹੀਂ ਖਰੀਦਿਆ ਤੇ ਵਿੱਚ ਹੈਗਾ ਤੇ ਉਸ ਬੜੀ ਕਿਉਂਕਿ ਬੜੀ ਸੈਂਸਿਟਿਵ ਇਨਫੋਰਮੇਸ਼ਨ ਸੀਗੀ ਤੇ ਜਿੱਦਾਂ ਪੰਜਾਬ ਸਰਕਾਰ ਦਾ ਮਾਨਯੋਗ ਸੀਐਮ ਸਾਹਿਬ ਦਾ ਤੇ ਡੀਜੀਪੀ ਸਰਵਨ ਨੂੰ ਜਿਹੜੇ ਇਨਸਟਰਕਸ਼ਨਸ ਹੈ ਹੁਣ ਸਾਰੇ ਇਨਸਟਰਕਸ਼ਨਸ ਨੂੰ ਫੋਲੋ ਕਰਦੇ ਹੋਏ ਸਾਡਾ ਜਿਹੜਾ ਜ਼ੀਰੋ ਟੋਲਰੈਂਸ ਅਗੇਂਸਟ ਐਨੀ ਟਾਈਪ ਆਫ ਕ੍ਰਾਈਮ ਪਾਰਟਿਕੁਲਰਲੀ ਜਿਹੜਾ ਇਸ ਤਰੀਕੇ ਦਾ ਹਿਊਮਨ ਸਮਗਲਿੰਗ ਦਾ ਕ੍ਰਾਈਮ ਤੇ ਉਹ ਸਾਡੇ ਵੱਲੋਂ ਜਿਹੜੇ ਐਸਪੀ ਸਾਹਿਬ ਤੇ ਡੀਐਸਪੀ ਹਮ ਲੋਗ ਸਾਫ਼ ਦੀ ਨਿਗਰਾਨੀ ਹੇਠ ਇੱਕ ਅਸੀਂ ਟੀਮ ਬਣਾਈ ਹੈ ਜਿੱਤੇ ਸਾਡੇ ਐਸਐਚਓ ਸਾਹਿਬ ਮੰਡੀ ਗੋਬਿੰਦਗੜ੍ਹ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਬਹੁਤ ਵਧੀਆ ਦੇਚ ਕੰਮ ਕੀਤਾ ਗਿਆ ਜਿਹਦੇ ਵਿੱਚ ਜਿਹੜਾ ਬੀਸਿਕਲੀ ਤਲਵਿੰਦਰ ਸਿੰਘ ਸੀਗਾ ਉਸ ਬੱਚੇ ਦਾ ਜਿਹੜਾ ਪਿਤਾ ਸੀਗਾ ਉਹਨੇ ਇੱਕ ਕਈ ਮਡਲ ਮੈਨ ਦੇ ਰਹੀਏ ਬੱਚਾ ਆ ਕੇ ਵਿੱਚ ਜ ਜਿਹਦਾ ਨਾਮ ਸੀਗਾ ਇੱਕ ਦੇ ਚ ਆਸ਼ਾ ਵਰਕਰ ਸੀ ਜਿਹਦਾ ਨਾਮ ਸੀਗਾ ਕਮਲੇਸ਼ ਕੌਰ ਤੇ ਉਹਦਾ ਪਤੀ ਸੀ ਭੀਮ ਸਿੰਘ ਤੇ ਇਹਦੇ ਵਿੱਚ ਇੱਕ ਦਾਈ ਵੀ ਇਨਵੋਲਡ ਸੀ ਜਿਹੜੀ ਮਿਡਵਾਈਫ ਹੁੰਦੀ ਐ ਆਕਸ਼ਨਰੀ ਮਿਡਵਾਈਫ ਜਿਹੜੀ ਦਾਈ ਚਰਨਕੌਰ ਉਹ ਵੀ ਵਿੱਚ ਇਨਵੋਲਡ ਸੀ ਤੇ ਨਾਲ ਇਹਨਾਂ ਦੇ ਸੀਗੇ ਅਮਨਦੀਪ ਕੌਰ ਉਰਫ ਅਮ੍ਰਿਤਾ ਇਹਨਾਂ ਸਾਰਿਆਂ ਨੇ ਬੱਚਾ ਰੁਪਿੰਦਰ ਕੌਰ ਤੇ ਬਿਅੰਦ ਸਿੰਘ ਨੂੰ ਵੇਚਿਆ ਤੇ ਗਾਂ ਰੁਪਿੰਦਰ ਤੇ ਬਿਅੰਦ ਨੂੰ ਬੱਚਾ ਇਹਨਾਂ ਨੇ ਅੱਗੇ ਬੱਚਾ ਮਿਸਟਰ ਪ੍ਰਾਸ਼ਰ ਜਿਹੜੇ ਸੀਗੇ ਆਪਣੇ ਉਧਰ ਦੇ ਪਲਕਟਾ ਦੇ ਉੱਥੇ ਵੇਚਿਆ ਤੇ ਸਭ ਤੋਂ ਪਹਿਲਾਂ ਸਾਡੀ ਟੀਮ ਨੇ ਪਲਵਿੰਦਰ ਸਿੰਘ ਪੰਮਲਿਸ਼ ਕੌਰ ਪੀ ਚਰਨਕੌਰ ਅਮਨਦੀਪ ਕੌਰ ਇਹਨਾਂ ਨੂੰ ਮੰਡੀ ਗੋਬਿੰਦਗੜ੍ਹ ਦੇ ਵਿੱਚ ਵਿਖੇ ਇਹਨਾਂ ਦੀ ਸਾਰਿਆਂ ਦੀ 27 ਤਾਰੀਖ ਨੂੰ ਗ੍ਰਫਤਾਰੀ ਹੋਈ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਇਨਫੋਰਮੇਸ਼ਨ ਤੇ ਗਾਂ ਨੂੰ ਪਤਾ ਲੱਗਿਆ ਕਿ ਰੁਪਿੰਦਰ ਕੌਰ ਤੇ ਬਿਹਨ ਸਿੰਘ ਹੈ ਇਹ ਆਲਰੇਡੀ ਬੱਚੇ ਨੂੰ ਲੈ ਕੇ ਕਿਉਂਕਿ ਜਿਹੜਾ ਮਾਤਰ 2 ਜਾਂ 3 ਦਿਨ ਦਾ ਬੱਚਾ ਸੀ ਇਹਨਾਂ ਨੇ ਇਹਦੇ ਲਈ ਜਾਲੀ ਡਾਕੂਮੈਂਟਸ ਵੀ ਤਿਆਰ ਕੀਤੇ ਕਿਉਂਕਿ ਫਲਾਈਟ 'ਤੇ ਲੈ ਕੇ ਗਏ ਕਿਉਂਕਿ ਇੰਨਾ ਛੋਟਾ ਬੱਚਾ ਫਲਾਈਟ 'ਤੇ ਲੈ ਕੇ ਜਾਇ ਨਹੀਂ ਜਾ ਸਕਦਾ ਤੇ ਇਹਨਾਂ ਨੇ ਜਾਲੀ ਡਾਕੂਮੈਂਟ ਤਿਆਰ ਕੀਤੇ ਤੇ ਬੜਾ ਹੀ ਮਾੜਾ ਕੰਮ ਕਰਦੇ ਹੋਏ ਛੋਟੇ ਬੱਚੇ ਨੂੰ ਕਲਕੱਤਾ ਲੈ ਕੇ ਗਏ ਤੇ ਗ ਤੇ ਸਾਡੀ ਟੀਮ ਇਹਨਾਂ ਦਾ ਪਿੱਛਾ ਕਰ ਰਹੀ ਸੀ ਤੇ ਪਿੱਛੇ ਕਰਦੇ ਹੋਏ ਸਾਡੀ ਟੀਮ ਐਸ ਐਚਓ ਸਾਹਿਬ ਆਪ ਜਿਹੜੇ ਹੈਗੇ ਕਲਕੱਤਾ ਪਹੁੰਚੇ ਤੇ ਕਲਕੱਤਾ ਜਾ ਕੇ ਉੱਥੇ ਇਹਨਾਂ ਨੇ ਬੜੀ ਹਿੰਮਤ ਦੇ ਨਾਲ ਰੁਪਿੰਦਰ ਕੌਰ ਬੀਨ ਸਿੰਘ ਤੇ ਜਿਹੜੇ ਪ੍ਰਾਸ਼ਨ ਹੈਗੇ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਤੋਂ ਬੱਚਾ ਵੀ ਰਿਕਵਰ ਕੀਤਾ ਤੇ ਬੱਚਾ ਜਿਹੜਾ ਫਿਲਹਾਲ ਹੈ ਜਦੋਂ ਉੱਥੇ ਜਸਾਪੁਰ ਸਾਰਾ ਸੀ ਉਹਨਾਂ ਨਾਲ ਉਹਨਾਂ ਦੇ ਸਾਹਮਣੇ ਅਸੀਂ ਅਰਜੀ ਦਿੱਤੀ ਐਪਲੀਕੇਸ਼ਨ ਲਾਈ ਤੇ ਬੱਚਾ ਫਿਲਹਾਲ ਉੱਥੇ ਜਿਹੜੀ ਐਕਸਪਰਟ ਮੈਡੀਕਲ ਟੀਮ ਜਿਹੜੀ ਹੈਗੀ ਉਹਨਾਂ ਦੀ ਨਿਗਰਾਨੀ ਹੇਠ ਸੀ ਡਬਲਯੂ ਸੀ ਡੀ ਨਿਗਰਾਨੀ ਹੇਠ ਫਿਲਹਾਲ ਹੈ ਗਿਆ ਤੇ ਬਾਕੀ ਦੋਸ਼ੀ ਅਸੀਂ ਟਰਾਂਜ਼ੈਕਟਰ ਮੰਡ ਲੈ ਕੇ ਇੱਥੇ ਲਿਆਏ ਤੇ ਅੱਜ ਦੁਬਾਰਾ ਇਹਨਾਂ ਨੂੰ ਅਸੀਂ ਜਸ ਸਾਹ ਕੋਲੇ ਪੇਸ਼ ਕਰਾਂਗੇ ਤੇ ਫਰਦਰ ਵੀ ਇਹਨਾਂ ਦਾ ਅਸੀਂ ਰਿਕੁਐਸਟ ਕਰਾਂਗੇ ਕਿ ਸਾਨੂੰ ਕੁਝ ਕੁਝ ਦੇ ਲਈ ਹੋਰ ਸਮਾਂ ਦਿੱਤਾ ਜਾਵੇ ਤਾਂ ਕਿ ਹੋਰ ਵੀ ਇਸ ਨੈਕਸਸ ਦੇ ਵਿੱਚ ਕੌਣ ਕੌਣ ਇਨਵੋਲ ਡੁਗਾਈ ਨਾਲ ਉਹਦਾ ਸਾਰਾ ਜਿਹੜਾ ਹੈ ਉਹਦੇ ਬਾਰੇ ਅਸੀਂ ਜਾਣੂ ਕਰ ਸਕੀਏ ਬੇਸਿਕਲੀ ਇਹ ਸਾਰਾ ਟਰਾਂਜ਼ੈਕਸ਼ਨ ਚੰਦ ਪੈਸੇ ਦੇ ਲਈ ਹੋਇਆ ਸੀਗਾ ਤੇ ਉਹਦੇ ਵਿੱਚ ਵੀ ਜਿਹੜੇ ਆਪਸ ਵਿੱਚ ਮੀਡਲਮੈਨ ਸੀਗੇ ਇਹਨਾਂ ਨੇ ਇੱਕ ਦੂਜੇ ਨਾਲ ਠੱਗੀ ਮਾਰਦੀ ਇਹ ਸਾਰਾ ਰੌੜਾ ਉਦੋਂ ਹੋਇਆ ਜਦੋਂ ਇਹਨਾਂ ਨੇ ਅਲਟੀਮੇਟਲੀ ਜਿਹੜੇ ਤਲਵਿੰਦਰ ਸਿੰਘ ਸੀਗੇ ਜਿਹਦੇ ਬੱਚੇ ਦੇ ਪਿਤਾ ਸੀਗੇ ਉਹਨਾਂ ਨੂੰ ਪੈਸੇ ਨਹੀਂ ਦਿੱਤੇ ਤੇ ਉਹਨਾਂ ਨੂੰ ਨਕਲੀ ਨੋਟ ਜਿੱਦਾਂ ਸੀਗੇ ਉਹਨਾਂ ਨੂੰ ਹੀ ਨਕਲੀ ਨੋਟ ਆਪਸ ਦੇ ਵਿੱਚ ਹੀ ਠੱਗੀ ਮਾਰ ਲਈ ਤੇ ਜਿਸ ਕਰਕੇ ਨਾਲ ਆਪਸ ਚ ਡਿਸਪਿਊਟ ਹੋ ਗਿਆ ਤੇ ਇਹਨਾਂ ਨੇ ਫਿਰ ਸਾਡੇ ਤੱਕ ਇਨਫੋਰਮੇਸ਼ਨ ਆਈ ਤੇ ਸਾਡੀ ਟੀਮ ਨੇ ਕੰਮ ਕੀਤਾ ਤੇ ਅੱਗੇ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਜੋ ਵੀ ਇਸ ਤਰੀਕੇ ਦਾ ਅਗਰ ਕੋਈ ਵੀ ਅੱਗੇ ਬੰਦਾ ਕੋਈ ਵੀ ਇਸ ਤਰੀਕੇ ਦੀ ਹਿਊਮਨ ਸਮਗਲਿੰਗ ਦੇ ਵਿੱਚ ਹੈ ਕਿਸੇ ਦਾ ਵੀ ਰੋਲ ਸਾਹਮਣੇ ਆਂਦਾ ਹੈ ਸਖਤ ਇਸੇ ਤਰੀਕੇ ਨਾਲ ਪਾਵੇ ਤੁਸੀਂ ਕਲਕੱਤਾ ਚਲ ਜਾਓ ਚੰਨੀ ਚਲ ਜਾਓ ਜਾਂ ਦੇਸ਼ ਦੇ ਵਿਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਚਲ ਜਾਓ ਸਾਡੀ ਟੀਮ ਦੀ ਤੁਹਾਡੇ ਤੇ ਨਿਗਾਹ ਹੈਗੀ ਅਸੀਂ ਤੁਹਾਨੂੰ ਨਹੀਂ ਬਖਸ਼ਾਂਗੇ ਤੇ ਇਸ ਕੇਸ ਦੇ ਵਿੱਚ ਵੀ ਹਜੇ ਕਿਉਂਕਿ ਤਫਤੀਸ਼ ਜਾਰੀ ਹੈ ਹੋਰ ਵੀ ਜੇ ਕਿਸੇ ਦਾ ਰੋਲ ਜਿੱਦਾਂ ਜਿੱਦਾਂ ਕਿਸੇ ਦੀ ਸ਼ਮੂਲੀਅਤ ਸਾਹਮਣੇ ਆਉਂਦੀ ਹੈ ਉਸ ਮੁਤਾਬਿਕ ਅੱਗੇ ਕਾਰਵਾਈ ਕੀਤੀ ਜਾਊਗੀ ਜੀ ਕਲਿੰਦਰ ਦੀ ਪਤਨੀ ਦਾ ਕੀ ਰੋਲ ਸੀ ਵਿੱਚ ਜੀ ਮਾਰਕ ਕਮਾਂਡ ਕੌਂਸਲ ਬੇਸਿਕਲੀ ਇਹਦੇ ਜਿਹੜੇ ਮਾਸਟਰਮਾਈਂਡ ਸੀਗੇ ਉਹ ਸੀਗੇ ਮੇਨ ਰੁਪਿੰਦਰ ਕੌਰ ਤੇ ਬਿਹਨ ਸਿੰਘ ਜਿਹੜੇ ਮਿਡਲ ਮੈਨ ਸੀਗੇ ਕਲੀਅਰ ਕਵਰੀ ਹੋ ਜਾਂਦੀ ਹੈ ਫਿਲਹਾਲ ਤੇ ਦੇ ਚ ਜਿਹੜੇ ਆਪਣੇ ਕੋ ਸਿਰਫ 1.5 ਲੱਖ ਦੇ ਕਰੀਬ ਜਿਹੜੇ ਹੈਗੇ ਆ ਜਾਲੀ ਕਰੰਸੀ ਨੋਟ ਜਾਲੀ ਵੀ ਜਿਹੜੇ ਫੋਰ ਐਗਜ਼ਾਮਪਲ ਜਿਹੜੇ ਕਿ ਬੱਚਿਆਂ ਦੇ ਜਿਹੜੇ ਖਿਡੌਣੇ ਵਾਲੇ ਜਿਹੜੇ ਕਰੰਸੀ ਨੋਟ ਹੁੰਦੇ ਮਨੋਰੰਜਨ ਕਰੰਸੀ ਨੋਟ ਹੁੰਦੇ ਉਹ ਸਾਨੂੰ ਬਰਾਮਦ ਹੋਏ ਆ ਤੇ ਇੰਨੀ ਕੀ ਫਿਲਹਾਲ ਬਰਾਮਦ ਕੀ ਹੋਈ ਹੈ ਹਜੇ ਇਸ ਕੇਸ ਦੀ ਤਫਤੀਸ਼ ਅੱਗੇ ਜਾਰੀ ਹੈ ਸਰ ਕਿੰਨੇ ਥਾ ਬੱਚਾ ਵੇਖਿਆ ਜੀ ਇਹ ਇਹ ਜੀ ਸਭ ਤੋਂ ਪਹਿਲੇ ਇਹ ਜੀ ਟੋਟਲ ਤਿੰਨ ਸਟੈਪ ਦੇ ਸੀਗੇ ਮਿਡਲਮੈਨ ਸਭ ਤੋਂ ਪਹਿਲੇ ਜਿਹੜਾ ਇਹਦਾ ਪਤਾ ਸੀਗਾ ਤਲਵਿੰਦਰ ਕੌਰ ਉਸਨੇ ਅੱਗੇ ਬੱਚਾ ਦਿੱਤਾ ਕਮਲੇਸ਼ ਕੌਰ ਭੀਮ ਤੇ ਦਾਈ ਚਰਨੂ ਨੂੰ ਉਹਨਾਂ ਨੇ ਅਗਲੇ ਸਟੈਪ ਦੇ ਵਿੱਚ ਬੱਚਾ ਦਿੱਤਾ ਅਮ੍ਰਿਤਾ ਉਰਫ ਜਿਹੜੀ ਅਮਨਦੀਪ ਔਰ ਉਹਨੂੰ ਉਹਨੇ ਅਗਾਂਹ ਬੱਚਾ ਦਿੱਤਾ ਰੁਪਿੰਦਰ ਤੇ ਬਿਆਨਤ ਨੂੰ ਉਹ ਬੱਚੇ ਨੂੰ ਲੈ ਕੇ ਫਿਰ ਗਾ ਕਲਕੱਤਾ ਗਿਆ ਤੇ ਕਈ ਲੈਵਲਸ ਦੇ ਵਿੱਚ ਆਰਗਾਈ ਹੋਈ ਹੈ ਜੀ ਇਹਦੇ ਬਿਆਨ ਤੇ ਕਾਰਵਾਈ ਹੋਈ ਹੈ ਪਈਆ ਇਹ ਜੀ ਆਪਣਾ ਕਿਹਦੇ ਵਿੱਚ ਸੇਕੜੇ ਰਿਖ ਵਿੱਚ ਇਹ ਜੀ ਆਪਣਾ ਮੁਖਬਰੀ ਤੇ ਪਰਚਾ ਦਰਜ ਹੋਇਆ ਤੇ ਪੁਲਿਸ ਵੱਲੋਂ ਵੀ ਪਰਚਾ ਦਰਜ ਕੀਤਾ ਦੇਖੋ ਆਗੋ ਵੀ ਕਰ ਰਹੀ ਸੀ ਬੱਚਿਆਂ ਨੂੰ ਕਿਤੇ ਨਹੀਂ ਕਿੱਦਾਂ ਦੇਖੋ ਫਿਲਹਾਲ ਤੋ ਕੀ ਹਜੇ ਇਹਨਾਂ ਦੀ ਅੱਗੇ ਤਫ਼ਤੀਸ਼ ਜਾਰੀ ਹੈ ਜੇਕਰ ਇਹਨਾਂ ਦਾ ਇਸ ਤਰੀਕੇ ਦੇ ਪਹਿਲੇ ਵੀ ਇਹਨਾਂ ਨੇ ਜਾਂ ਹੋਰ ਅੱਗੇ ਕਿਸੇ ਫਰਾਗ ਦੇ ਵਿੱਚ ਸੀ ਕਿ ਹੋਰ ਅੱਗੇ ਬੱਚਿਆਂ ਨੂੰ ਕਰਾਣੇ ਕਰਨਾ ਹੈ ਉਹ ਉਹ ਸਾਰੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਉਹ ਹਜੇ ਜਾਰੀ ਹੈ ਸਟਾਰਟਿੰਗ ਇੱਥੇ ਮਾਲਾ ਕਿੱਦਾਂ ਨੇ ਸੀ ਸਟਾਰਟਿੰਗ ਇੱਥੇ ਕਿੰਨੇ ਦਾ ਸੁੱਦਾ ਤੈ ਹੋਇਆ ਸੀਗਾ ਸਭ ਤੋਂ ਪਹਿਲੇ ਜਿਹੜੀ ਗੱਲ ਹੋਈ ਸੀ ਉਹ ਲਗਭਗ ਲਗਭਗ ਇਹਨਾਂ ਦੀ 4 ਤੋਂ 5 ਲੱਖ ਦੇ ਵਿੱਚ ਗੱਲ ਹੋਈ ਸੀ ਲੇਕਿਨ ਅਲਟੀਮੇਟਲੀ ਜਿਹੜੇ ਬੱਚੇ ਦੇ ਮਾਵਾਬ ਸੀਗੇ ਉਹ ਵੀ ਉਹਨਾਂ ਨੇ ਮਜਬੂਰੀ ਗਰੀਬੀ ਦੇ ਹਾਲਤ ਦੇ ਵਿੱਚ ਉਹਨਾਂ ਨੇ ਸਾਰਾ ਮਜਬੂਰੀ ਦੇ ਵਿੱਚ ਕੀਤਾ ਬਟ ਉਸ ਤੋਂ ਉਸ ਦੇ باوجود ਵੀ ਨਾਨਾ ਮੇਟ ਬੰਦੇ ਠੱਗੀ ਮਾਰ ਗਏ ਮਾਨੂੰ ਕੁਝ ਵੀ ਨਹੀਂ ਦਿੱਤਾ ਪਹਿਲਾਂ ਵੀ ਕੋਈ ਮੁਕਦਮਾ ਦਰਜਾਇਆ ਇਹਨਾਂ ਦੇ ਜਿਹੜੇ ਨਹੀਂ ਜੀ ਫਿਲਹਾਲ ਤਾਂ ਇਹਦਾ ਫਿਲਹਾਲ ਤੋਂ ਕੋਈ ਇਹਨਾਂ ਦੀ ਪੁੱਛਕਿਛ ਦੇ ਹਲੇ ਤੱਕ ਜਿਹੜੀ ਪੁੱਛਕਿਛ ਹੋਈ ਹੈ ਤੇ ਸਾਡੇ ਰਿਕਾਰਡ ਮੁਤਾਬਕ ਕੋਈ ਪਰਚਾ ਹਜੇ ਤੱਕ ਸਾਹਮਣੇ ਨਹੀਂ ਆਇਆ ਫਿਰ ਅੱਗੇ ਕੋਈ ਵੀ ਜਿਹੜੇ ਨਵੇਂ ਤਾਂ ਸਾਹਮਣੇ ਆਂਦੇ ਉਹ ਤੁਹਾਡੇ ਨਾਲ ਸੀ ਸਕਦਾ ਸਸੂ ਵੀ ਕਰਾਚਪੁਰੇ ਸੇਮ ਹੀ ਮਾਮਲਾ ਹੋਇਆ ਉਹਦੀ ਵਿਸਤ੍ਰਿਤ ਇਨਵਾਲਵਮੈਂਟ ਫਿਲਹਾਲ ਤਾਂ ਜੀ ਇਹਨਾਂ ਦਾ ਉਹਦੇ ਵਿੱਚ ਕੋਈ ਸਮੂਲੀਅਤ ਸਾਹਮਣੇ ਨਹੀਂ ਆਈ ਹੈ ਬਟ ਹੱਗੇ ਹਜੇ ਜਿਹੜੀ ਇਹਨਾਂ ਦੀ ਜਿਹੜੀ ਹੈਗੀ ਆ ਉਹ ਜਾਰੀ ਹੈ ਤਫਤੀਸ਼ ਹੋ ਸਕਦਾ ਅੱਗੇ ਕੋਈ ਹੋਰ ਬੰਦਾ ਹੋ ਜਿਹੜੇ ਉਹਨਾਂ ਦੇ ਫਸ ਤੋਂ ਮਰ ਵਿਰਾਸਾ ਮਾਤਾ ਪਿਤਾ ਨੇ ਉਹਨਾਂ ਦੇ ਪਹਿਲਾਂ ਬੱਚੇ ਕਿੰਨੇ ਸੀ ਉਹਨਾਂ ਦਾ ਪਹਿਲੇ ਤਿੰਨ ਬੱਚੇ ਲੈ ਤੇ ਇਹ ਉਹਨਾਂ ਦਾ ਸੀਗਾ ਜਦੋਂ ਉਹਨਾਂ ਨੇ ਇਸ ਬੱਚੇ ਨੂੰ ਜਨਮ ਦਿੱਤਾ ਤੇ ਇੱਕ ਮਜਬੂਰੀ ਤੇ ਗਰੀਬੀ ਦੇ ਹਾਲਤ ਦੇ ਵਿੱਚ ਜਿਹੜੇ ਮਿਡਲਮੈਨ ਹੈਗੇ ਆ ਇਹਨਾਂ ਨੇ ਜਦੋਂ ਇਹਨਾਂ ਨੂੰ ਦੇਖਿਆ ਇਹਨਾਂ ਨੇ ਇਸ ਨੂੰ ਬੇਸਿਕਲੀ ਇੱਕ ਵਪਾਰ ਬਣਾ ਲਿਆ ਤੇ ਉਸ ਤੋਂ ਬਾਅਦ ਉਸ ਵਪਾਰ ਦੇ ਵਿੱਚ ਵੀ ਜਿਹੜਾ ਅਲਟੀਮੇਟਲੀ ਮਾਪਿਓ ਸੀਗੇ ਉਹਨਾਂ ਨੂੰ ਕੁਝ ਵੀ ਨਾ ਦਿੰਦੇ ਹੋਏ ਉਹਨਾਂ ਨਾਲ ਵੀ ਠੱਗੀ ਮਾਰੀ ਤੇ ਸਾਰੀ ਇਸ ਪੂਰੇ ਕ੍ਰਾਈਮ ਪੰਜਾਬ ਦੇ